ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਪੈਂਦੀਆਂ ਰਹਿੰਦੀਆਂ ਜੀ, ਅੱਜ ਫੇਰ ਪਾਉਣ ਲੱਗੇ ਆ ਜੀ। ਵੀਰ ਨੇ ਚਾਰ ਵਹਿੜਾਂ ਸੇਲ ਕਰਨੀਆਂ ਜੀ। ਦੋ ਇੱਕ ਤਾਜ ਇਹ ਦੋ ਤਾਜ਼ੀਆਂ ਸੂਈਆਂ ਜੀ ਤੇ ਇੱਕ ਆੜੀ ਤੋਕੜ ਆ ਤੇ ਇੱਕ ਆਹ ਗੱਭਣ ਆ ਜੀ। ਤੇ ਟੌਪ ਦੀਆਂ ਵਹਿੜਾਂ, ਚੰਗੇ ਰਿਕਾਰਡ ਆ ਵਹਿੜਾਂ ਦੇ। ਤੇ ਇਹ ਇਹਨਾਂ ਦੇ ਬਾਰੇ ਜਾਣਕਾਰੀ ਲਵਾਂਗੇ ਆਪਾਂ ਗਿਆਨਵੀਰ ਕੋਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਗੱਲਬਾਤ ਕਰਾਉਂਦੇ ਆ ਗਿਆਨਵੀਰ ਨਾਲ ਤੇ ਲੈਂਦੇ ਆ ਇਹਨਾਂ ਦੀ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਬਾਈ, ਤੁਸੀਂ ਸੁਣਾਓ?
ਵਧੀਆ ਵਧੀਆ। ਕਿੰਨੇ ਪਾਊ ਸੇਲ ਕਰਨੇ ਆ ਜੀ?
ਭਾਈ ਚਾਰ ਹੈ ਆਪਣੇ ਕੋਲ ਅੱਜ।
ਠੀਕ ਹੈ, ਪਹਿਲੀ ਵੀਡੀਓ ਪਾਈ ਵਿਕ ਗਿਆ ਸਾਰਾ ਮਾਲ?
ਮੈਂ ਨਾ ਉਸ ਤੋਂ ਬਾਅਦ 'ਚ ਵੀ ਬੜਾ ਵੇਖ ਗਿਆ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਅੱਜ ਚਾਰ ਸੇਲ ਕਰਨੀਆਂ?
ਹਾਂਜੀ।
ਇਹ ਤੇ ਇੱਕ ਇੱਕ ਹੀ ਗੱਭਣ ਵਿੱਚੋਂ?
ਇੱਕੇ ਵੀਰੇ ਗੱਭਣ ਆ, ਬਾਕੀ ਸੂਈਆਂ।
ਠੀਕ ਹੈ, ਠੀਕ ਹੈ।
ਹਾਂਜੀ।
ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਵੀਰ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਏਪੁਰਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਦੱਸ ਦਿਓ ਆਪਣਾ।
ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਠੀਕ ਹੈ ਜੀ, ਠੀਕ ਹੈ। ਦਿਖਾਈਏ ਵਹਿੜਾਂ ਫਿਰ?
ਹਾਂਜੀ।
ਇੱਧਰੋਂ ਸ਼ੁਰੂ ਕਰਦੇ ਹਾਂ ਜੀ। ਪਹਿਲੇ ਨੰਬਰ ਤੇ ਆਪਾਂ ਵਹਿੜ ਦਿਖਾਉਣੀ ਆ। ਆਹ ਵੇਖੋ, ਗੱਭਣ ਵਹਿੜ ਆ ਜੀ, ਚੰਗੀ ਸੋਹਣੀ ਸੁਨੱਖੀ, ਕੱਦ ਕਾਠ ਦੀ ਵੀ ਚੰਗੀ ਮਾਲਕ ਆ। ਤੇ ਇਹ ਆ ਕਿ ਹਾਲੇ ਥੋੜਾ ਹਵਾਨਾ ਬਣਾਉਣ ਡਈ ਆ। ਆਹ ਵੇਖੋ, ਚੱਡੀ ਢਿੱਲਾਂ ਢਿੱਲਾਂ ਹੈਗੀਆਂ ਜੇ। ਇਹਨੂੰ ਵੀਰ ਨੂੰ ਪੁੱਛਾਂਗੇ ਕਿ ਕਿੰਨਾ ਕੁ ਟਾਈਮ ਲੈ ਕੇ ਜਾਊਗੀ। ਠੀਕ, ਕਿੰਨਾ ਇਹਦਾ ਪਹਿਲਾ ਸੂਆ ਵੀਰ ਜੀ?
ਪਹਿਲਾ ਭਾਈ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਟਾਈਮ ਲੈ ਜਾਊਗੀ ਇਹ?
ਵੀਰੇ ਘੱਟੋ ਘੱਟ ਮਹੀਨਾ ਰਹਿਣਾ ਹੈ।
ਠੀਕ ਹੈ।
ਹਾਂਜੀ।
ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਹੁਣ ਵੇਖੋ ਕੀ ਕਰਦੀ ਹੈ, ਜੇ ਲੱਥੀ ਘੱਟ ਆ ਤੇ।
ਠੀਕ ਹੈ, ਠੀਕ ਹੈ।
ਹਾਂਜੀ।
ਇਹਨੂੰ ਤੋੜ ਦਿਓ ਜੀ। ਆਹ ਵੇਖੋ ਜੀ, ਸੋਹਣੀ ਆ ਵੈੜ, ਬਾਕੀ ਕੱਦ ਕਾਠ ਗੋਲ ਪੂਰੀ ਚੰਗੀ ਆ, ਤਗੜੀ ਆ। ਮਹੀਨਾ ਵੀਰ ਕਹਿੰਦਾ ਲੈ ਜੂ, ਮਹੀਨਾ ਹੀ ਲੈ ਜੂ ਕਿ ਵੱਧ ਲੈ ਜੂਗੀ?
ਘਰ ਆਏ ਤੇ ਕਹਿੰਦੇ ਮਹੀਨਾ, ਹੁਣ ਬਾਕੀ ਪਤਾ ਕੋਈ ਨਹੀਂ ਹੈ, ਚੰਗੀ ਓਦਾਂ।
ਠੀਕ ਹੈ ਜੀ। ਪੂਰੀ ਤਗੜੀ ਆ ਕਿ ਕਮਾਲਾ ਵੀਰ। ਆਹ ਵੇਖ ਸਕਦੇ ਆ, ਬਾਕੀ ਚੰਗੀ ਤਿਆਰ ਹੋਊਗੀ। ਆਹ ਵੇਖ, ਪੂਰੀ ਗੋਲ ਵੈੜ ਆ ਕੇ। ਇਹ ਨਹੀਂ ਕਿ ਜੀ ਚੱਡੀ ਦਿਖਾਉਂਦੀ ਆ, ਥਣ ਗੈਪ ਤੇ ਲੱਗਾ ਚੰਗਾ। ਆਹ ਵੇਖ ਸਕਦੇ ਆ, ਥਣ ਬੜਾ ਗੈਪ ਤੇ ਲੱਗਾ ਜੀ। ਦੁੱਧ ਮੈਂ ਕਿਹਾ ਭਾਜੀ ਕਿੰਨਾ ਚਵਾਊਗੀ ਇਹ?
ਦੁੱਧ ਭਾਈ ਜ਼ਿਆਦਾ ਨਹੀਂ ਕਿ ਚੋਣਾ, ਬਾਰਾਂ ਤੇਰਾਂ ਕਿਲੋ ਚਵਾਈ ਜਾਊ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਤਾਂ ਇਹ ਘਰ ਦੀ ਹੈ ਕਿ ਲਿਆਂਦੀ ਆ?
ਨਹੀਂ ਵੀਰੇ, ਲਿਆਂਦੀ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਮੁੱਲ ਵੀਰੇ ਦਾ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ।
ਹਾਂਜੀ।
ਮਾਣ ਤਾਣ ਕਿੰਨਾ ਕਰੋਗੇ ਜੀ?
ਕਰ ਦਾਂਗੇ ਭਾਈ, ਦੋ ਹਜ਼ਾਰ ਦਾ ਕਰ ਦਾਂਗੇ।
ਠੀਕ ਹੈ, ਤੇਤੀ ਹਜ਼ਾਰ ਦੀ। ਉਹ ਚ ਛੋਟ ਛਾੜ ਹੋ ਜੂਗੀ?
ਤੇਤੀ ਹਜ਼ਾਰ ਕਰ ਦਾਂਗੇ ਭਾਈ, ਕਰ ਦਾਂਗੇ।
ਠੀਕ ਹੈ। ਆਹ ਵੇਖ ਲਓ ਜੀ, ਬਹੁਤ ਜਾਇਜ਼ ਮੁੱਲ ਕੀਤਾ ਵੀ ਇਹਨੇ, ਵੱਡੇ ਕੱਦ ਦੀ ਮਾਲਕ ਆ, ਅਜੇ ਮਹੀਨਾ ਲੈ ਜੂਗੀ ਤੇ ਚੰਗੀ ਸੋਹਣੀ ਤਿਆਰ ਹੋਊਗੀ ਵੈੜ।
ਹਾਂਜੀ।
ਫੋਨ ਲਾ ਲਿਓ ਵੀਰ ਨੂੰ, ਤੇਤੀ ਹਜ਼ਾਰ ਚ ਮਾਣ ਤਾਣ ਹੋਣਗੇ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਹੈ ਜੀ। ਆ ਵੀ ਆਹ ਵੈੜ ਤਾਜੀ ਸੂਈ ਆ, ਥਣ ਥਣ ਬੜਾ ਸੋਹਣਾ ਲੱਗਾ ਇਹਨੂੰ। ਆਹ ਵੇਖੋ ਜੀ, ਹਵਾਨਾ ਬੜਾ ਸੋਹਣਾ। ਆਹ ਵੇਖ ਸਕਦੇ ਆ, ਇਹਦਾ ਵੀਰ ਜੀ ਕਿੰਨਵਾਂ ਸੂਆ?
ਇਹਦਾ ਵੀਰੇ ਦੂਜਾ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰੇ ਇਸ ਟਾਈਮ ਅੱਠ ਕਿਲੋ ਪੂਰਾ ਹੈਗਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਛੇਵਾਂ ਦਿਨ ਹੈ।
ਅੱਛਾ, ਛੇਵਾਂ ਦਿਨ ਹੈ ਜੀ।
ਜਵਾਕ ਮਗਰ ਬੱਚਾ ਇਹਦੇ।
ਠੀਕ ਆ, ਪਿੱਛੇ ਵੱਛਾ ਜੀ ਇਹਦੇ।
ਹਾਂਜੀ।
ਆਹ ਵੇਖ ਸਕਦੇ ਸੋਹਣੀ ਵਹਿੜ ਆ। ਇਹਨੂੰ ਤੋਰ ਦੋ ਵੀਰ ਜੀ, ਥਣ ਥੁਣ ਬੜਾ ਪਿਆਰਾ ਲੱਗਾ ਇਹਨੂੰ। ਲੈ ਕੇ ਚਲੋ ਜੀ, ਤੋਰ ਦੋ ਨੂੰ ਅੱਗੇ।
ਜੀ ਮੇਰਾ ਅਲੱਗ ਅਲੱਗ।
ਆਹ ਵੇਖੋ ਜੀ, ਚੰਗੀ ਸੋਹਣੀ ਆ। ਆਹ ਵੱਛਾ ਜੀ ਇਹਦਾ, ਗਿਰ ਨਸਲ ਦਾ ਵੱਛਾ, ਤੇ ਅੱਠ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ। ਆ ਲੈ, ਬਾਕੀ ਜੇ ਕਿਸੇ ਨੇ ਘਰ ਦੁੱਧ ਦੱਧ ਵਾਸਤੇ ਚਾਹ ਪਾਣੀ ਵਾਸਤੇ ਲੈ ਕੇ ਜਾਣੀ ਹੋਵੇ ਤੇ ਚੰਗੀ ਹੈ। ਲੈ ਜਾ ਲੈ ਜਾ ਬੂ। ਵੱਛਾ ਵੀ ਬੜਾ ਸੋਹਣਾ ਜੀ। ਤੇ ਰੱਸੀ ਰੁੱਸੀ ਪਾਉਣੀ ਪੈਂਦੀ ਕਿ ਭਾਜੀ?
ਨਹੀਂ ਨਹੀਂ ਭਾਈ, ਇਦਾਂ ਹੀ ਬੱਚਾ ਛੱਡ ਗਿਆ।
ਠੀਕ ਹੈ, ਇਦਾਂ ਮਿਲਦੀ ਹੈ ਬਸ, ਵੱਛਾ ਛੱਡ ਕੇ ਬਸ। ਠੀਕ ਹੈ। ਇਹਦਾ ਮੁੱਲ ਕਿੰਨਾ ਗਾ ਜੀ?
ਇਹਦਾ ਵੀਰੇ ਮੁੱਲ ਵੀਹ ਹਜ਼ਾਰ ਰੁਪਈਆ,
ਠੀਕ ਆ। ਮਾਣ ਤਾਣ ਕਿੰਨਾ ਕਰਨਾ?
ਅਠਾਰਾਂ ਹਜ਼ਾਰ ਦੇ ਦਾਂਗੇ ਵੀਰੇ।
ਉਹ ਚੋਂ ਹੋ ਜੂ ਥੋੜਾ ਬਹੁਤਾ ਛੋੜ ਛਾੜ ਕਿ ਨਹੀਂ?
ਕਰ ਦਾਂਗੇ ਭਾਈ, ਕੋਈ ਗੱਲ ਨਹੀਂ। ਆਵੇ ਸਹੀ ਕੋਈ ਫੋਨ ਲਾ ਦੇ ਕੋਈ ਮੇਰਾ ਵੀਰ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ। ਤਾਂ ਦੁੱਧੋਂ ਵਾਜੂਗੀ ਥੋੜਾ ਬਹੁਤਾ?
ਦੁੱਧ ਭਾਈ ਦਸ ਲੀਟਰ ਕਰੂੰਗੇ।
ਠੀਕ ਹੈ, ਵੇਖ ਲਓ ਜੀ, ਅਠਾਰਾਂ ਹਜ਼ਾਰ ਚ ਮਾਣ ਤਾਣ ਹੋ ਜਾਊਗਾ, ਖੁੱਲਾ ਵੀ ਹੋ ਸਕਦਾ। ਫੋਨ ਲਾ ਲਿਓ, ਕੋਈ ਫਿਕਸ ਰੇਟ ਨਹੀਂਗਾ, ਪਤਾ ਨਹੀਂ ਕਿੱਥੇ ਗੱਲ ਬਣ ਜਾਣੀ ਆ। ਤੇ ਵੀਰ ਸਾਡਾ ਖੁੱਲ੍ਹੇ ਹੀ ਮਾਣ ਕਰ ਦਿੰਦਾ ਹੁੰਦਾ। ਹੁਣ ਆਪਾਂ ਇੱਕ ਤੀਜੇ ਨੰਬਰ ਤੇ ਵਹਿੜ ਦਿਖਾਉਣੀ ਆ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਵਹਿੜ ਆ। ਪ੍ਰਿੰਟ ਚੈੱਕ ਕਰੋ ਤੇ ਹਵਾਨਾ ਚੈੱਕ ਕਰੋ ਇਹਦਾ। ਆਹ ਵੇਖੋ ਜੀ ਹਵਾਨਾ, ਆਹ ਹਾ ਹਾ ਹਾ, ਥਣ ਕਿੱਡਾ ਸੋਹਣਾ ਲੱਗਾ ਜੀ। ਆਹ ਵੇਖੋ, ਆਹ ਵੇਖੋ ਥਣ ਇਹਦਾ, ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਬੜੀ ਸੋਹਣੀ ਵਹਿੜ ਆ ਜੀ। ਆਹ ਦੇਖ ਸਕਦੇ ਆ। ਇਹਦਾ ਵੀਰ ਜੀ ਕਿੰਨਵਾਂ ਸੂਆ ਜੀ?
ਇਹਦਾ ਵੀਰੇ ਦੂਜਾ ਇਹਦਾ ਵੀ।
ਅੱਛਾ, ਦੂਜਾ ਸੂਆ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ
ਦੁੱਧ ਵੀਰੇ ਇਸ ਟਾਈਮ ਕੋ ਅੱਠ ਨੌ ਲੀਟਰ ਹੈਗਾ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਪਤਾ ਹੀ ਕੋਈ ਨਹੀਂ ਭਾਈ।
ਅੱਛਾ, ਤੁਹਾਨੂੰ ਨਹੀਂ ਪਤਾ ਇਹਦਾ।
ਨਹੀਂ, ਆਪਾਂ ਨੂੰ ਨਹੀਂ ਪਤਾ, ਆਪਾਂ ਤੋਕੜੇ ਲਿਆਂਦੀ ਹੈ।
ਅੱਛਾ, ਹੁਣ ਅੱਠ ਕਿਲੋ ਦੁੱਧ ਇਹਦੇ ਕੋਲ।
ਅੱਠ ਕਿਲੋ ਹੈਗਾ ਪੱਕਾ ਹੈਗਾ, ਲੀਟਰ ਅੱਠ ਕਿਲੋ ਹੈਗਾ।
ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਚਵਾਇਆ ਇਹਨੇ?
ਉਹ ਤਾਂ ਭਾਈ ਬਾਈ ਤੇਈ ਕਿਲੋ ਕਹਿੰਦੇ ਸੀ ਘਰ ਵਾਲੇ।
ਠੀਕ ਹੈ, ਠੀਕ ਹੈ, ਸਹੀ ਹੈ।
ਹਾਂਜੀ।
ਗਾਂ ਬਣੀ ਬੁਣੀ ਕਿ ਨਹੀਂ?
ਪਤਾ ਨਹੀਂ ਭਾਜੀ, ਘਰ ਵਾਲੇ ਤਾਂ ਕਹਿੰਦੇ ਬਣੀ, ਹੁਣ ਆਪਾਂ ਨਾਲ ਚੈੱਕ ਕਰਾਈ ਆ ਤੇ ਆਪਾਂ ਇਸ ਚੀਜ਼ ਦੀ ਆਪਾਂ ਨੂੰ ਕੋਈ ਗਰੰਟੀ ਨਹੀਂ ਹੈ।
ਠੀਕ ਠੀਕ ਹੈ, ਸਹੀ ਹੈ। ਇਹਨੂੰ ਤੋਰ ਦਿਓ ਜੀ। ਆਹ ਵੇਖੋ, ਬੜੀ ਸੋਹਣੀ ਵਹਿੜ ਆ, ਪ੍ਰਿੰਟ ਵੇਖੋ, ਚੈੱਕ ਕਰੋ, ਥਣ ਹਵਾਨਾ ਬਹੁਤ ਹੀ ਸੋਹਣਾ ਇਹਦਾ। ਆਹ ਵੇਖੋ, ਅੱਠ ਕਿਲੋ ਦੁੱਧ ਦੱਸਦਾ ਵੀਰ ਇਸ ਟਾਈਮ ਤੇ ਵੀ ਇਹਦੇ ਕੋਲ ਅੱਠ ਕਿਲੋ ਦੁੱਧ ਹੈਗਾ। ਆਹ ਵੇਖੋ, ਕਮਾਲ ਆ ਵੀਰ। ਦੁੱਧੋਂ ਵਾਜੂ ਭਾਈ ਥੋੜਾ ਬਹੁਤਾ ਕਿ ਨਹੀਂ?
ਭਾਜੀ ਵਧੂਗੀ ਤੇ ਕੋਈ ਸੇਵਾ ਕਰੇ ਮੇਰਾ ਭਰਾ।
ਠੀਕ ਹੈ ਜੀ। ਹਾਂਜੀ, ਬਾਕੀ ਹੈ ਵੀ ਬਹੁਤ ਚੰਗੀ ਕੁਆਲਿਟੀ ਆ ਜੀ।
ਚੰਗੀ ਬਹੁਤੀ ਮੈਂ ਨਾ
ਥਣ ਥਣ ਥੁਣ ਵੀ ਬੜਾ ਸੋਹਣਾ, ਫੇਸ ਵੀ ਚੰਗਾ ਜੀ। ਠੀਕ।
ਰੱਸੀ ਆਪਣੀ ਕਿਸੇ ਗਾਂ ਨੂੰ ਨਹੀਂ ਪਾਉਣੀ।
ਅੱਛਾ, ਰੱਸੀ ਪਾਉਣ ਦੀ ਲੋੜ ਨਹੀਂ ਗੀ।
ਨਾ ਨਾ।
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਗਾ ਜੀ?
ਇਹਦਾ ਵੀਰੇ ਮੁੱਲ ਅਠਾਰਾਂ ਹਜ਼ਾਰ ਰੁਪਈਆ।
ਅਠਾਰਾਂ ਹਜ਼ਾਰ। ਮੌਕੇ ਤੇ ਕਿੰਨਾ ਕੁ ਮਾਣ ਹੋ ਜੂ?
ਇਹ ਵੀਰੇ ਸਤਾਰਾਂ ਹਜ਼ਾਰ ਦੇ ਦਾਂਗੇ।
ਉਹ 'ਚ ਛੋੜ ਹੋ ਜੂਗੀ?
ਤਿੰਨ ਸੌ ਰੁਪਇਆ।
ਆ ਤਿੰਨ ਸੌ ਰੁਪਏ।
ਲੋਕੀ ਦੋ ਸੌ ਕਹਿੰਦਾ, ਆਪਾਂ ਤਿੰਨ ਸੌ ਕਰ ਦਾਂਗੇ।
ਠੀਕ ਹੈ ਜੀ, ਸੌ ਵਧਾਤਾ ਤੁਸੀਂ।
ਹਾਂ।
ਠੀਕ ਹੈ, ਠੀਕ ਹੈ, ਫੋਨ ਕਰ ਲਿਓ ਵੀਰ ਨੂੰ। ਬਹੁਤ ਸੋਹਣੀ ਵੈੜ ਆ, ਹਵਾਨਾ ਵੀ ਚੈੱਕ ਕਰ ਲਓ, ਚੰਗਾ ਸੋਹਣਾ ਜੀ।
ਹੈਲੋ।
ਆਪਾਂ ਲਾਸਟ ਤੇ ਇੱਕ ਦਿਖਾਉਣੀ ਆ, ਚੰਗੀ ਵੱਡੀ ਆ, ਸੋਹਣੀ ਸੁਨੱਖੀ ਆ ਜੀ ਵੈੜ।
ਕੀ ਆ ਯਾਰ,
ਆਹ ਵੇਖ ਸਕਦੇ ਹਵਾਨਾ ਕਿੱਡਾ ਸੋਹਣਾ ਤਿਆਰ ਕੀਤਾ ਇਹਨੇ, ਤਾਂ ਥਣ ਥੁਣੇ ਦਾ ਵੀ ਚੰਗਾ।
ਬਾਈ ਚਾਹੀਦੀ ਤੈਨੂੰ ਬਾਈ ਦਾ
ਆਹ ਵੇਖੋ ਜੀ, ਫੇਸ ਵੀ ਬਹੁਤ ਸੋਹਣਾ ਇਹਦਾ। ਇਹ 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 ਵੈੜ ਕੋ ਦੁੱਧ ਕਿੰਨਾ ਵੀਰ ਜੀ?
ਵੀਰੇ ਇਹ ਵੇਲੇ ਕੋ ਇਸ ਟਾਈਮ ਜਿਹੜਾ ਲੀਟਰਾਂ ਦਾ ਪੰਦਰਾਂ ਲੀਟਰ ਹੋਊਗਾ।
ਅੱਛਾ, ਜਿਹੜਾ ਲੀਟਰ ਨਾਲ ਬਣਾ ਦੇਣਾ।
ਹਾਂ, ਕੋਈ ਮੇਰਾ ਭਰਾ ਆਵੇ ਝੱਗ ਵਾਲਾ ਤੇ ਵੱਧ ਸਤਾਰਾਂ ਅਠਾਰਾਂ ਹੀ ਹੋਊਗਾ।
ਅੱਛਾ ਜੀ,
ਜਿਹੜਾ ਲੀਟਰ ਜਿਹੜਾ ਠੰਡਾ ਕੇ ਮੈਂ ਨਾ ਪੰਦਰਾਂ ਲੀਟਰ ਦੁੱਧ ਹੋਊਗਾ ਇਹਦਾ।
ਸੂਆ ਕਿੰਨਵਾ ਇਹਦਾ ਵੀਰ ਜੀ?
ਸੂਆ ਵੀਰ ਪਹਿਲਾ ਜੇ।
ਅੱਛਾ, ਪਹਿਲਾ ਸੂਆ। ਫੇਸ ਕੁਆਲਿਟੀ ਬੜੀ ਸੋਹਣੀ ਹੈ ਇਹਦੀ, ਤੇ ਥਣ ਥਣ ਵੀ ਬੜਾ ਗੈਪ ਤੇ ਲੱਗਾ, ਬਹੁਤ ਸੋਹਣਾ ਥਣ ਆ, ਹਵਾਨਾ ਵੀ ਬੜਾ ਸੋਹਣਾ ਇਹਦਾ।
ਹਾਂ, ਪਹਿਲਾਂ ਵੈੜ ਆ। ਹਾਂਜੀ
ਹਾਂਜੀ, ਪਹਿਲਾ ਸੂਆ ਤੇ ਪੰਦਰਾਂ ਲੀਟਰ ਦੁੱਧ ਆ ਇਹਦੇ ਕੋਲ ਮੌਜੂਦ ਆ।
ਹਾਂਜੀ ਭਾਜੀ।
ਖੋਲ ਕੇ ਤੋਰ ਦੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਕਿੱਡੀ ਸੋਹਣੀ ਵੈੜ ਆ, ਚੰਗੀ। ਹੌਲੀ ਲੈ ਕੇ ਜਾ ਬਾਊ। ਆਹ ਆਹ ਹਾ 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 ਵੀਰੇ, ਹੌਲੀ, ਪੂਰੀ ਤਗੜੀ ਆ, ਕੱਦ ਕਾਠ ਵੀ ਚੰਗਾ ਤੇ ਐ ਜਾਨ ਜਾ ਖਿੱਚ ਕੇ ਲਈ ਜਾਂਦੀ ਵੀਰ ਨੂੰ। ਆਹ ਵੇਖੋ ਜੀ, ਬਹੁਤ ਹੀ ਚੰਗੀ ਸੋਹਣੀ ਸੁਨੱਖੀ ਵਹਿੜ ਆ ਜੀ, ਤੇ ਪੰਦਰਾਂ ਕਿਲੋ ਦੁੱਧ ਦੀ ਮਾਲਕ ਆ ਇਹ ਵਹਿੜ। ਆਹ ਵੇਖ ਸਕਦੇ ਆ, ਬਾਕੀ ਜਾਨ ਜੂਨ ਪੂਰੀ ਲਾਉਂਦੀ ਆ, ਖਿੱਚ ਕੇ ਲੈ ਜਾਂਦੀ ਬੰਦੇ ਨੂੰ। ਤੇ ਇਹ ਸੂਈ ਕਦੋਂ ਦੀ ਵੀਰ ਜੀ?
ਇਹਨੂੰ ਸੂਈ ਨੂੰ ਵੀ ਅਜੇ ਮਹੀਨੇ ਨੇ ਵੀਹ ਕੁ ਦਿਨ ਹੋਏ ਜੇ।
ਅੱਛਾ, ਤੇ ਬੱਚਾ ਇਹਦਾ?
ਘਰ ਵਾਲਿਆਂ ਦੇ ਕਹਿਣ ਜਵਾਕ ਮਰ ਗਿਆ।
ਅੱਛਾ, ਬੱਚਾ ਮਰ ਗਿਆ।
ਹਾਂਜੀ।
ਠੀਕ ਹੈ ਜੀ, ਸਹੀ ਆ। ਤੇ ਇਹ ਕਿੰਨੇ ਕੁ ਦੀ ਦੇ ਦੋਗੇ?
ਇਹਦਾ ਵੀਰ ਮੁੱਲ ਜਾਇਜ਼ ਹੈ, ਜੇ ਤੇ ਅਜੇ ਹੁਣੇ ਤੁਹਾਡੇ ਸਾਹਮਣੇ ਉਤਰੀ ਹੈ, ਹੁਣੇ ਉਤਰੀ ਹੈ ਜੇ ਤੇ ਜੇ ਨਵਾਈ ਧਵਾਈ ਹੁੰਦੀ ਫਿਰ ਰੇਟ ਹੋਰ ਵੱਧ ਕਰਨਾ, ਝੱਬੂ ਨਵਾਂ ਪਾ ਕੇ।
ਹਾਂਜੀ ਹਾਂਜੀ
ਇਹ ਭੁੱਖ ਦੀ ਆ, ਵੇਖੋ ਕੀ ਕਰਨੀ ਹੈ।
ਹਾਂਜੀ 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 ਹਾਂਜੀ। ਤੇ ਕਿੰਨਾ ਕਰਨਾ ਮੁੱਲ ਇਹਦਾ?
ਤੇ ਮੁੱਲ ਵੀਰੇ ਦਾ ਅਠੱਤੀ ਹਜ਼ਾਰ ਰੁਪਈਆ।
ਅੱਛਾ ਜੀ, ਤੇ ਮਾਣ ਦਾਨ ਕਿੰਨਾ ਕਰ ਦੇਣਾ?
ਹਾਂਜੀ। ਪੈਂਤੀ ਹਜ਼ਾਰ ਦੇ ਦਾਂਗੇ ਲਾਸਟ।
ਠੀਕ ਹੈ, ਉਹ 'ਚ ਛੋਟ ਛਾੜ ਹੋ ਜੂਗੀ ਕਿੰਨੀ?
ਕਰ ਦਾਂਗੇ, ਇਹ ਚੋਂ ਇਹ ਚੋਂ ਚਾਰ ਸੌ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ, ਸਹੀ ਆ। ਤੇ ਦੁੱਧੋਂ ਵਾਜੂਗੀ ਵੀਰ ਜੀ ਥੋੜਾ ਬਹੁਤਾ?
ਭਾਈ ਦੁੱਧ ਵੀਹ ਲੀਟਰ ਕਰੂਗੀ।
ਠੀਕ ਹੈ, ਵੈੜ ਚੰਗੀ ਸੋਹਣੀ ਸੁਨੱਖੀ।
ਪਹਿਲਣ ਵੈੜ ਆ, ਬਾਕੀ ਚਵਾਈ ਰੱਸੀ ਇਹਨੂੰ ਨਹੀਂ ਪਾਉਣੀ।
ਅੱਛਾ ਜੀ, ਅੱਛਾ।
ਹਾਂ
ਆਹ ਵੇਖੋ ਜੀ, ਹਵਾਨਾ ਬੜਾ ਸੋਹਣਾ ਵਾ।
ਹਾਂਜੀ।
ਠੀਕ ਕਰਨੀ ਭਾਈ ਕੋਈ ਗੱਲਬਾਤ ਹੋਰ?
ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਆਵੇ ਤਸੱਲੀ ਕਰੇ ਫਿਰ ਲੈ ਕੇ ਜਾਵੇ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ।
ਆ ਚਾਰ ਵੈੜਾਂ ਸੇਲ ਕਰਨੀਆਂ ਵੀਰ ਨੇ। ਆਹ ਇੱਕ ਸੂਈ ਨੂੰ ਮਹੀਨਾ ਕੁ ਹੋ ਗਿਆ, ਤੇ ਆਹ ਤੋਕੜ ਵੈੜ ਆ ਜੀ, ਆਹ ਵੀ ਤਾਜ਼ੀ ਸੂਈ ਆ, ਆਹ ਗੱਬਣ ਵੈੜ ਆ। ਕੋਈ ਵੀ ਵੀਰ ਆਵੇ, ਜਿਹੜੀ ਸੂਈ ਆ ਦੁੱਧ ਦਿੰਦੀ ਆ, ਉਹਨੂੰ ਦੋ ਟਾਈਮ ਚੋ ਕੇ ਚੈੱਕ ਕਰਕੇ, ਤੇ ਜਿਹੜੀ ਗੱਭਣ ਉਹਨੂੰ ਆਪਣੀ ਚੈੱਕ ਕਰਾ ਕੇ ਲੈ ਕੇ ਜਾਵੇ ਜੀ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।